ਅੱਜ ਮੈਂ ਧੰਨਵਾਦ ਕਰਦਾ ਸਭ ਤੋਂ ਪਹਿਲਾਂ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਚਰਨਜੀਤ ਸਿੰਘ ਜੀ ਦਾ, ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਵਾਰਡ ਨੰਬਰ ਇੱਕੀ ਦੇ ਵਿੱਚ ਇਹ ਉਹ ਸਥਾਨ ਹੈ, ਆਹ ਦੇਖੋ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਅੱਜ ਮੈਂ ਧੰਨਵਾਦ ਕਰਦਾ ਸਭ ਤੋਂ ਪਹਿਲਾਂ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਚਰਨਜੀਤ ਸਿੰਘ ਜੀ ਦਾ, ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਵਾਰਡ ਨੰਬਰ ਇੱਕੀ ਦੇ ਵਿੱਚ ਇਹ ਉਹ ਸਥਾਨ ਹੈ, ਆਹ ਦੇਖੋ, ਇਹ ਪੁਰਾਣੇ ਸੱਤ ਨੰਬਰ ਸਕੂਲ ਵਾਲਾ ਸਥਾਨ ਹੈ, ਜਿਸ ਪਲਾਟ ਦੀ ਕੋਈ ਚਾਰ ਦੀਵਾਰੀ ਨਹੀਂ ਹੋਈ। ਤੇ ਮੈਂ ਅੱਗੇ ਵੀ ਜ਼ਿਕਰ ਕੀਤਾ ਸੀ ਕਿ ਕੂੜਾ ਕਰਕਟ ਦਾ ਕੇਂਦਰ ਬਣਦਾ ਜਾ ਰਿਹਾ, ਜਿਸ ਤੋਂ ਬਿਮਾਰੀਆਂ ਪੈਦਾ ਹੋਣ ਦਾ ਡਰ ਲੱਗਿਆ ਰਹਿੰਦਾ। ਜਦੋਂ ਬਰਸਾਤ ਆਉਂਦੀ ਹੈ ਤਾਂ ਇੱਥੋਂ ਇੰਨੀ ਵੱਡੀ ਤਾਦਾਦ ਦੇ ਵਿੱਚ ਬਦਬੂ ਮੁਸ਼ਕ ਉੱਠਦੀ ਹੈ ਕਿ ਸਾਹ ਲੈਣਾ ਔਖਾ ਹੋ ਜਾਂਦਾ ਹੈ। ਮੱਛਰ ਵੱਡੀ ਤਾਦਾਦ ਦੇ ਵਿੱਚ ਪੈਦਾ ਹੁੰਦੇ ਨੇ, ਬਿਮਾਰੀਆਂ ਜਦੋਂ ਲੱਗਦੀਆਂ ਤਾਂ ਲੋਕਾਂ ਨੂੰ ਉਹਦਾ ਖਮਿਆਜਾ ਭੁਗਤਣਾ ਪੈਂਦਾ। ਮੈਂ ਧੰਨਵਾਦ ਕਰਦਾ, ਚਰਨਜੀਤ ਸਿੰਘ ਜੀ ਨੇ ਪਰਸੋਂ ਸੈਨੇਟਰੀ ਸੁਪਰਵਾਈਜ਼ਰ ਹਿੰਮਤ ਸਿੰਘ ਜੀ ਨੂੰ ਭੇਜਿਆ ਸੀ ਤੇ ਹਿੰਮਤ ਸਿੰਘ ਜੀ ਦੇ ਨਾਲ ਨਾਲ ਸਾਡੇ ਵਾਰਡ ਨੰਬਰ ਇੱਕੀ ਦੇ ਜੋ ਲੰਬੜਦਾਰ ਦੀ ਜ਼ਿੰਮੇਵਾਰੀ ਨਿਭਾ ਰਹੇ ਨੇ ਬੀਬੀ ਰਾਣੋ ਜੀ, ਮੈਂ ਉਹਨਾਂ ਦੀ ਬਹੁਤ ਧੰਨਵਾਦ ਕਰਦਾ। ਉਹਨਾਂ ਦੀ ਅਗਵਾਈ ਦੇ ਵਿੱਚ ਪਰਸੋਂ ਵੀ ਸਾਡੇ ਸਫਾਈ ਸੇਵਕ ਵੀਰ ਇੱਥੇ ਆਏ ਸੀਗੇ, ਜਿਨ੍ਹਾਂ ਨੇ ਸਫਾਈ ਕੀਤੀ ਗਲੀ ਦੀ। ਤੇ ਅੱਜ ਬੀਬੀ ਰਾਣੋ ਜੀ ਦੀ ਅਗਵਾਈ ਦੇ ਵਿੱਚ, ਬੀਬੀ ਰਾਣੋ ਜੀ ਇੱਥੇ ਆ ਜਾਓ ਜੀ, ਦੀ ਅਗਵਾਈ ਅਗਵਾਈ ਦੇ ਵਿੱਚ ਅੱਜ ਸਫਾਈ ਸੇਵਕ ਵੀਰ ਆਏ ਨੇ ਇੱਥੇ, ਜਿਨ੍ਹਾਂ ਨੇ ਵੱਡੀ ਤਾਦਾਦ ਦੇ ਵਿੱਚ ਇੱਥੋਂ ਕੂੜਾ ਕਰਕਟ ਕੱਢਿਆ। ਆਹ ਟਰਾਲੀ ਦੇ ਵਿੱਚ ਵੀ ਕੂੜਾ ਕਰਕਟ ਲਿਜਾ ਰਹੇ ਨੇ। ਮੈਂ ਜਿਹੜੇ ਕਿੰਨੇ ਹੀ ਸ਼ਬਦ ਨੇ, ਸ਼ਬਦ ਨਹੀਂ ਹੈ ਮੇਰੇ ਕੋਲ ਮੈਂ ਵੀ ਜਿਹੜਾ ਸ਼ਬਦਾਂ ਦੇ ਵਿੱਚ ਇਹਨਾਂ ਦਾ ਧੰਨਵਾਦ ਕਰਾਂ। ਕਿੰਨਾ ਮੁਸ਼ਕਲ ਕੰਮ ਹੈ ਇੱਥੋਂ ਪਲਾਟ ਦੇ ਵਿੱਚੋਂ ਕੂੜਾ ਕੱਢਣਾ, ਇਹ ਤੁਸੀਂ ਖੁਦ ਦੇਖ ਸਕਦੇ ਹੋ। ਬੀਬੀ ਰਾਣੋ ਜੀ ਦੀ ਅਗਵਾਈ ਦੇ ਵਿੱਚ ਜੋ ਸਫਾਈ ਸੇਵਕ ਆਏ ਨੇ, ਮੈਂ ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਤੇ ਕਾਰਜ ਸਾਧਕ ਅਫਸਰ ਨਗਰ ਕੌਂਸਲ ਨੂੰ ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਇਸ ਪਲਾਟ ਦੀ ਚਾਰ ਦੀਵਾਰੀ ਇਸ ਦੇ ਮਾਲਕ ਦਾ ਪਤਾ ਕਰਕੇ ਤੁਰੰਤ ਕਰਵਾਈ ਜਾਵੇ। ਉਸ ਤੋਂ ਇਲਾਵਾ ਖੰਨੇ ਸ਼ਹਿਰ ਦੇ ਵਿੱਚ ਜਿੱਥੇ ਜਿੱਥੇ ਵੀ ਇਹ ਲਵਾਰਸ ਪਲਾਟ ਪਏ ਨੇ, ਜੋ ਕੂੜਾ ਕਰਕਟ ਦਾ ਕੇਂਦਰ ਬਣਦੇ ਨੇ, ਉਹਨਾਂ ਦੇ ਨਿਸ਼ਾਨਦੇਹੀ ਕਰਕੇ ਉਹਨਾਂ ਦੀ ਚਾਰ ਦੀਵਾਰੀ ਕੀਤੀ ਜਾਵੇ ਤਾਂ ਕਿ ਕੂੜਾ ਕਰਕਟ ਗੰਦਗੀ ਫੈਲਣ ਤੋਂ ਰੁਕ ਸਕੇ। ਅਤੇ ਜਿਵੇਂ ਸਾਡੇ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਹਣ ਜੀ ਦਾ ਨਾਅਰਾ ਹੈ ਕਿ ਖੰਨੇ ਸ਼ਹਿਰ ਨੂੰ ਖੂਬਸੂਰਤ ਬਣਾਉਣਾ ਹੈ, ਇਹ ਖੂਬਸੂਰਤ ਤਾਂ ਹੀ ਬਣੂਗਾ ਜੇ ਲਵਾਰਸ ਪਲਾਟਾਂ ਨੂੰ ਗੰਦਗੀ ਦਾ ਕੇਂਦਰ ਬਣਨ ਤੋਂ ਰੋਕਿਆ ਜਾਊਗਾ। ਜਦੋਂ ਤੱਕ ਇਹਨਾਂ ਦੀ ਚਾਰ ਦੀਵਾਰੀ ਨਹੀਂ ਹੁੰਦੀ, ਕੂੜਾ ਕਰਕਟ ਬਾਹਰ ਫੈਲੂਗਾ। ਸਾਡੇ ਸਫਾਈ ਸੇਵਕ ਵਿਚਾਰੇ ਆਉਂਦੇ ਨੇ, ਕੂੜਾ ਚੱਕ ਕੇ ਲੈ ਜਾਂਦੇ ਆ, ਕੂੜਾ ਫਿਰ ਫੈਲ ਜਾਂਦਾ। ਕਿੱਥੋਂ ਕੂੜਾ ਆਉਂਦਾ? ਇਹ ਇੱਕ ਬਹੁਤ ਵੱਡਾ ਸਵਾਲ ਹੈ। ਮੈਂ ਵਾਇਸ ਆਫ Khanna ਦਾ ਪ੍ਰਧਾਨ ਹੋਣ ਦੇ ਨਾਤੇ ਆਪਣਾ ਫਰਜ਼ ਅਦਾ ਕੀਤਾ। ਮੈਂ Harpreet Singh Prince, voice of Khanna citizen ਵੱਲੋਂ ਅਤੇ ਆਪਣੀ ਸਮੁੱਚੀ ਟੀਮ ਵੱਲੋਂ ਸਮੁੱਚੇ ਨਗਰ ਕੌਂਸਲ ਪ੍ਰਸ਼ਾਸਨ ਦਾ, ਬੀਬੀ ਰਾਣੋ ਜੀ ਦਾ ਤੇ ਇਹਨਾਂ ਦੀ ਅਗਵਾਈ ਵਿੱਚ ਆ ਮੇਰੇ ਸਾਥੀ ਜਿੰਨੇ ਖੜੇ ਨੇ, ਸਾਰਿਆਂ ਦਾ ਧੰਨਵਾਦ ਕਰਦਾ। ਸਤਨਾਮ ਸ੍ਰੀ ਵਾਹਿਗੁਰੂ, ਸਤਿ ਸ਼੍ਰੀ ਅਕਾਲ।